ਸੋ ਅੱਜ ਫਿਰ ਤੜਕਸਾਰ ਬਾਲ ਵਿਕਾਸ ਵਿਭਾਗ ਦੇ ਅਫਸਰ ਰਾਜੇਸ਼ ਕੁਮਾਰ ਦੇ ਵੱਲੋਂ ਸਕੂਲ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ। ਸੋ ਚੈਕਿੰਗ ਦੇ ਦੌ- ਦੇ ਦੌਰਾਨ ਕਮੀਆਂ ਨੂੰ ਦੇਖਦਿਆਂ ਹੋਇਆਂ ਚਲਾਨ ਵੀ ਕੱਟੇ ਗਏ। ਅਕਸਰ ਹੀ ਦੇਖਣ ਨੂੰ ਮਿਲ ਰਿਹਾ ਹੈ ਕਿ ਜੋ ਸਕੂਲ ਦੀਆਂ ਬੱਸਾਂ ਹਨ, ਉਹ ਬਹੁਤ ਹੀ ਖਸਤਾ ਹਾਲਤ ਵਿੱਚ ਹਨ। ਇਹ ਬਹੁਤ ਗਲਤ ਹੈ ਕਿ ਬੱਸਾਂ ਦੀ ਹਾਲਤ ਤਰਸਯੋਗ ਹੈ। ਸਕੂਲ ਵਾਲਿਆਂ ਨੂੰ ਚਾਹੀਦਾ ਹੈ ਕਿ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਤੇ ਬੱਚਿਆਂ ਦੇ ਮਾਪੇ ਨੂੰ ਵੀ ਖਿਆਲ ਰੱਖਣਾ ਚਾਹੀਦਾ ਹੈ ਕਿ ਜਿਸ ਬੱਸ ਦੇ ਵਿੱਚ ਭੇਜ ਰਹੇ ਹਨ, ਉਹ ਸਹੀ ਹੈ ਜਾਂ ਫਿਰ ਨਹੀਂ।
ਜਿਹੜੀ ਅੱਜ ਹੁਣ ਅਸੀਂ ਚੈਕਿੰਗ ਕੀਤੀ ਸੀ, ਉਹਨਾਂ ਦੇ ਨਾਬਾਲਿਗ ਬੱਚਿਆਂ ਵੱਲੋਂ ਚਲਾਏ ਜਾ ਰਹੇ ਮੋਟਰਸਾਈਕਲ ਬੁਲਟ ਸੀਗੇ, ਉਹ ਤਿੰਨ ਦੇ ਅਸੀਂ ਇੰਪਾਊਂਡ ਕਰਤੇ ਹੈਗੇ ਤੇ ਉਸ ਤੋਂ ਬਾਅਦ ਦੋ ਗੱਡੀਆਂ ਅਸੀਂ ਹੋਰ ਇੰਪਾਊਂਡ ਕੀਤੀਆਂ ਹੈਗੀਆਂ, ਜਿਹੜੀ ਸਕੂਲੀ ਬੱਸਾਂ ਦੀ ਗੱਡੀਆਂ ਸੀ। ਵੀਹ ਤੋਂ ਵੀਹ ਬਾਈ ਅਸੀਂ ਜਿਹੜੀ ਇਹ ਚਲਾਨ ਕੱਟੇ ਹੈਗੇ ਆ। ਅੱਜ ਅਸੀਂ ਇਸੀ ਲੜੀ ਦੇ ਅੰਦਰ ਜਿਵੇਂ ਪਹਿਲਾਂ ਬੋੜੀ ਚੌਂਕ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਮਾਤਾ ਗੰਗਾ ਗਵਰਨਮੈਂਟ ਸਕੂਲ ਚੈੱਕ ਕੀਤਾ ਹੈਗਾ। ਦੇਖੋ, ਜਿੱਥੇ ਪ੍ਰਾਈਵੇਟ ਸਕੂਲਾਂ ਦੀ ਚੈਕਿੰਗ ਹੁੰਦੀ ਹੈ, ਉੱਥੇ ਗਵਰਨਮੈਂਟ ਦੇ ਗਵਰਨਮੈਂਟ ਸਕੂਲਾਂ ਦੀ ਵੀ ਅਸੀਂ ਚੈਕਿੰਗ ਕਰਨੀ ਹੈਗੀ ਹੈ। ਜਿੱਥੇ ਪ੍ਰਾਈਵੇਟ ਸਕੂਲ ਜ਼ਿੰਮੇਵਾਰ ਹੈ, ਉੱਥੇ ਸਰਕਾਰੀ ਵੀ ਉਸੇ ਨਿਯਮਾਂ ਨੂੰ ਮੰਨਣ ਲਈ ਪਾਬੰਦ ਹੈਗੇ ਆ। ਜੇ ਉਹ ਨਹੀਂ ਮੰਨਣਗੇ ਤਾਂ ਅਸੀਂ ਇਸੇ ਤਰ੍ਹਾਂ ਲਗਾਤਾਰ ਉਹਨਾਂ ਤੇ ਐਫ ਆਈ ਆਰਾਂ ਵੀ ਦਰਜ ਕਰਾਂਗੇ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ।
ਜਿਵੇਂ ਕਿ ਗੱਡੀ ਤੁਸੀਂ ਰੋਕਦੇ ਜੇ, ਗੱਡੀ 'ਚ ਕੀ ਸੁਵਿਧਾ ਹੋਣੀ ਚਾਹੀਦੀ ਹੈ, ਕੀ ਕੀ ਅਹ, ਉਹਦੀ ਚੈੱਕ ਕਰਦੇ ਜੇ ਗੱਡੀ ਦੇ ਵਿੱਚ?
ਗੱਡੀ ਦੇ ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਿਯਮ ਹੈਗੇ, ਉਹਨਾਂ ਦੇ ਅਕੋਰਡਿੰਗ ਗੱਡੀ ਦੇ ਚਾਰੋਂ ਤਰਫ ਗ੍ਰਿਲ ਹੋਣੀ ਚਾਹੀਦੀ ਹੈਗੀ ਹੈ, ਸਪੀਡ ਗਵਰਨਰ ਹੋਣਾ ਚਾਹੀਦਾ ਹੈਗਾ ਤੇ ਜਿਹੜੀ ਉਹਦੇ ਸਪੀਡ ਗਵਰਨਰ ਲੱਗਿਆ ਹੋਣਾ ਚਾਹੀਦਾ ਤਾਂ ਜੋ ਗੱਡੀ ਦਾ ਸਪੀਡ ਹੈਗੀ ਹੈ ਚਾਲੀ ਤੋਂ ਵੱਧ ਨਾ ਜਾ ਸਕੇ ਔਰ ਬੱਚਿਆਂ ਦੀ ਸੇਫਟੀ ਬਣੇ। ਹੁਣ ਮੈਂ ਇੱਕ ਇਹ ਵੀ ਰਿਕੁਐਸਟ ਕਰਨਾ ਚਾਹੂੰਗਾ ਵੀ ਜਿਹੜੇ ਹੁਣ ਧੁੰਦ ਦਾ ਮੌਸਮ ਆ ਗਿਆ ਹੈਗਾ, ਗੱਡੀਆਂ ਦੀ ਲਾਈਟਾਂ ਅਤੇ ਉਹਨਾਂ ਦੇ ਉੱਤੇ ਰਿਫਲੈਕਟਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਬੱਚਿਆਂ ਦੀ ਸੇਫਟੀ ਬਣੀ ਜਾ ਸਕੇ। ਇਸ ਗੱਡੀ ਦੇ ਅੰਦਰ ਇੱਕ ਮੈਡੀਕਲ ਕਿੱਟ ਹੈ ਜਿਹੜੀ ਐਕਸਪਾਇਰੀ ਡੇਟਾਂ ਦੀ ਮਿਲਦੀ ਹੈ ਕਈ ਵਾਰ, ਉਹ ਵੀ ਪੂਰੀ ਨਵੀਂ ਹੋਣੀ ਚਾਹੀਦੀ ਹੈ। ਫਾਇਰ ਐਕਸਟੈਂਸ਼ਨ ਜਿਹੜਾ ਕਦੋਂ ਦਾ ਜਦੋਂ ਦੀ ਗੱਡੀ ਗੱਡੀ ਖਰੀਦ ਲਈ ਉਦੋਂ ਦਾ ਕਦੇ ਚੈੱਕ ਨਹੀਂ ਕੀਤਾ ਜਾਂਦਾ, ਉਹ ਵੀ ਐਕਸਪਾਇਰੀ ਡੇਟ ਹੁੰਦੀ ਹੈ ਉਹਨਾਂ ਦੀ, ਉਹ ਵੀ ਨਵੇਂ ਹੋਣੇ ਚਾਹੀਦੇ ਹੈਗੇ ਆ। ਸਕੂਲ ਦੀ ਵਰਦੀ ਹੋਣੀ ਚਾਹੀਦੀ ਹੈਗੀ ਹੈ, ਨੇਮ ਪਲੇਟ ਹੋਣੀ ਚਾਹੀਦੀ ਹੈਗੀ ਹੈ, ਡਰਾਈਵਰ ਦਾ ਲਾਇਸੈਂਸ, ਕਾਗਜ਼ ਸਾਰੇ ਪੂਰੇ ਕੰਪਲੀਟ ਹੋਣੇ ਚਾਹੀਦੇ ਹੈਗੇ ਆ। ਇਹਨਾਂ ਨਿਯਮਾਂ ਨੂੰ ਅਗਰ ਨਹੀਂ ਮੰਨਦਾ ਤਾਂ ਅਸੀਂ ਉਹਨਾਂ ਦੇ ਖਿਲਾਫ ਐਫ ਆਈ ਆਰ ਤੇ ਪਲੱਸ ਸਕੂਲ ਪ੍ਰਿੰਸੀਪਲ ਤੇ ਐਫ ਆਈ ਆਰ ਕਰਾਂਗੇ।
ਰਜੇਸ਼ ਜੀ, ਜਿੱਦਾਂ ਤੁਹਾਡਾ ਸ਼ਲਾਘਾ ਕਰਦੇ ਕਿ ਬਹੁਤ ਵਧੀਆ ਤੁਸੀਂ ਜਿਹੜਾ ਉਪਰਾਲਾ ਕਰ ਰਹੇ ਨੇ, ਇਹ ਬੱਚੇ ਜਿਹੜੇ ਗੱਡੀ ਦੇ ਵਿੱਚ ਕਿੰਨੇ ਹੋਣੇ ਚਾਹੀਦੇ ਬੱਚੇ?
ਬੱਚੇ ਜਿਹੜੇ ਸੁਪਰੀਮ ਤੇ ਹਾਈ ਕੋਰਟ ਦੀ ਗਾਈਡਲਾਈਨ ਹੈਗੀ ਹੈ, ਡੇਢ ਗੁਣਾ ਬੱਚਾ ਆਪਾਂ ਆਰਸੀ ਦੇ ਆਰਸੀ ਤੇ ਜੇ ਸੱਤ ਬੱਚੇ ਹੈ ਤਾਂ ਤੁਸੀਂ ਉਹਦੇ ਦਸ ਬੱਚੇ ਬਿਠਾ ਸਕਦੇ ਹੋ, ਡੇਢ ਗੁਣਾ ਨਿਯਮ ਹੈਗੇ ਆ। ਬਟ ਜੇ ਅਸੀਂ ਉਹਦੇ ਚ ਪੰਦਰਾਂ ਬੱਚੇ ਬਿਠਾਵਾਂਗੇ ਤਾਂ ਓਵਰਲੋਡ ਦਾ ਚਲਾਨ ਸਾਰੇ ਬੱਚਿਆਂ ਦਾ ਹੀ ਪਾਇਆ ਜਾਏਗਾ।
ਤੇ ਬੱਚਿਆਂ ਨੂੰ ਕਿਸ ਤਰ੍ਹਾਂ ਡੀਲ ਕਰਦੇ ਹੋ ਤੁਸੀਂ?
ਬੱਚੇ ਮੇਰੇ ਆਪਣੇ ਬੱਚੇ ਹੈਗੇ ਆ, ਜੇ ਮਾਪਿਓ ਉਹਨਾਂ ਬੱਚਿਆਂ ਦੀ ਆਪਦੀ ਜ਼ਿੰਦਗੀ ਨਹੀਂ ਸਮਝ ਰਹੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਮੈਂ ਉਹਨਾਂ ਦੀ ਸੁਰੱਖਿਆ ਕਰਾਂ ਤੇ ਮੈਂ ਉਹਨਾਂ ਨਿਯਮਾਂ ਦੀ ਪਾਲਣਾ ਕਰਵਾ ਕਰਵਾ ਕੇ ਇਹਨਾਂ ਬੱਚਿਆਂ ਦੀ ਸੇਫਟੀ ਕਰਾਂ। ਮੈਂ ਅਪੀਲ ਵੀ ਕਰਾਂਗਾ ਪੇਰੈਂਟਸ ਨੂੰ ਵੀ ਜਿੱਥੇ ਮੈਂ ਇੰਨਾ ਉਪਰਾਲਾ ਕਰ ਰਿਹਾ ਹੈਗਾ, ਤੁਸੀਂ ਵੀ ਮੇਰੇ ਨਾਲ ਆਓ ਤੇ ਆਪਦੇ ਸਕੂਲ ਬੱਚੇ ਨੂੰ ਭੇਜਣ ਤੋਂ ਪਹਿਲਾਂ ਉਸ ਬੱਸ ਨੂੰ ਚੰਗੀ ਤਰ੍ਹਾਂ ਚੈੱਕ ਕਰੋ ਕੀ ਉਹ ਬੱਚਾ ਤੁਹਾਡਾ ਸੇਫ ਜਾ ਰਿਹਾ ਹੈ, ਸਕੂਲ ਨਿਯਮ ਪੂਰੇ ਕਰਦੀ ਹੈ ਉਹ ਬੱਸ, ਕੀ ਡਰਾਈਵਰ ਸਹੀ ਹੈਗਾ, ਕੀ ਉਹਦੇ ਕੋਲ ਐਕਸਪੀਰੀਅੰਸ ਹੈਗਾ, ਉਹਦੀ ਉਮਰ ਕਿੰਨੀ ਹੈਗੀ, ਇਹ ਸਾਰੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਹੈਗੀਆਂ।
ਉਹਦੇ ਫਾਦਰ ਸਾਹਿਬ ਨੂੰ ਤੇ ਉਹਦੇ ਮਦਰ ਨੂੰ ਕੀ ਅ, ਅਪੀਲ ਕਰਨਾ ਚਾਹੁੰਦੇ ਹੋ?
ਮੈਂ ਆਹੀ ਅਪੀਲ ਕਰਨਾ ਚਾਹੁੰਦਾ ਵੀ ਜਿੱਥੇ ਮੈਂ ਚੈਕਿੰਗ ਕਰ ਰਿਹਾ ਉੱਥੋਂ ਪਹਿਲਾਂ ਤੁਸੀਂ ਚੈਕਿੰਗ ਕਰੋਗੇ ਤਾਂ ਮੈਨੂੰ ਲੋੜ ਨਹੀਂ ਹੈਗੀ ਫੀਲਡ ਦੇ ਅੰਦਰ ਆਉਣ ਦੀ, ਤੇ ਤੁਹਾਡੀ ਚੈਕਿੰਗ ਦੇ ਨਾਲ ਇਹ ਸਾਰੇ ਬੱਚੇ ਸੁਰੱਖਿਅਤ ਰਹਿਣਗੇ। ਅੱਜ ਕਈ ਜ਼ਿਲ੍ਹਿਆਂ ਦੇ ਥਰੂ ਸਾਡਾ ਜ਼ਿਲ੍ਹਾ ਜਿਹੜਾ ਹੈਗਾ ਉਹ ਟੌਪ ਤੇ ਇਸ ਵਾਸਤੇ ਹੈਗਾ ਕਿਉਂਕਿ ਸਾਡੇ ਬੱਚਿਆਂ ਦੀ ਸੇਫਟੀ ਬਹੁਤ ਅੱਗੇ ਵੱਧ ਚੁੱਕੀ ਹੈ। ਮੇਰੀ ਲਗਾਤਾਰ ਚੈਕਿੰਗਾਂ ਚੱਲ ਰਹੀਆਂ। ਮਾਨਯੋਗ ਡੀਸੀ ਸਾਹਿਬ ਰਾਹੁਲ ਜੀ ਅਤੇ ਮਾਨਯੋਗ ਐਸਐਸਪੀ ਅਭਿਮਨਿਊ ਰਾਣਾ ਜੀ ਨੇ ਵੱਲੋਂ ਸਖਤ ਹਦਾਇਤਾਂ ਹੈ, ਜਿਹੜਾ ਵੀ ਨਿਯਮ ਦੀ ਉਲੰਘਣਾ ਕਰੂਗਾ, ਅਸੀਂ ਉਸ ਤੇ।